ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਮਾਛੀਵਾੜਾ ਸਾਹਿਬ ਤੋਂ ਵੱਡੀ ਖਬਰ। ਬੀਤੀ ਦੇਰ ਰਾਤ ਸਰਹੰਦ ਨਹਿਰ ਦੇ ਕਿਨਾਰੇ ਜੰਗਲੀ ਖੇਤਰ ਦੇ ਵਿੱਚ ਹਿੰਦੂ ਸੰਗਠਨਾਂ ਨੇ ਗਊ ਮਾਸ ਦਾ ਨਾਜਾਇਜ਼ ਕਤਲ ਕਰ ਫੜਿਆ ਤੇ ਮੌਕੇ ਤੋਂ ਕਰੀਬ 10 ਗਊਆਂ ਦੇ ਕਤਲ ਦੇ ਅੰਸ਼ ਬਰਾਮਦ ਹੋਏ, ਜਦਕਿ 9 ਗਊਆਂ ਨੂੰ ਬਚਾ ਲਿਆ ਗਿਆ। ਤੇ ਸੂਚਨਾ ਮਿਲਦੇ ਹੀ ਡੀਐਸਪੀ ਤਰਲੋਚਨ ਸਿੰਘ ਤੇ ਥਾਣਾ ਮੁਖੀ ਪਵਿੱਤਰ ਸਿੰਘ ਪੁਲਿਸ ਟੀਮ ਮੌਕੇ ਤੇ ਪਹੁੰਚੇ ਤੇ ਕਾਰਵਾਈ ਦੇ ਦੌਰਾਨ ਮੁਲਜ਼ਮ ਫਰਾਰ ਹੋ ਗਏ, ਪਰ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਪੁਲਿਸ ਨੇ ਹੋਰ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤੇ ਪੁਲਿਸ ਦੇ ਅਨੁਸਾਰ ਬਚਾਈਆਂ ਗਈਆਂ ਗਊਆਂ ਨੂੰ ਗਊਸ਼ਾਲਾ ਭੇਜ ਦਿੱਤਾ ਗਿਆ ਅਤੇ ਦੋਸ਼ੀਆਂ ਦੀ ਭਾਲ ਜਾਰੀ ਹੈ। Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਰਿਪੋਰਟ।
ਬੀਤੀ ਰਾਤ ਸਾਡੇ ਗੁਰਪ੍ਰੀਤ ਭਾਜੀ ਗਊ ਰਕਸ਼ਾ ਤੋਂ, ਗਊ ਰਕਸ਼ਾ ਦਲ ਤੋਂ, ਡੀਡੀ ਰਾਣਾ ਜੀ, ਨਿਕਸਨ ਜੀ, ਪਲੱਸ ਜਿੰਨੇ ਸਾਡੇ ਹੋਰ ਸਾਥੀ ਬਾਲੀਆ ਜੀ, ਵਡੇਰਾ ਜੀ, ਜਿੰਨੇ ਪਹੁੰਚੇ ਹੋਏ ਸੀਗੇ। ਦੇਖੋ ਕਿੰਨੇ ਅਨਰਥ ਦੀ ਗੱਲ ਆ, ਕਿਹੜੇ ਸਭਾ ਦੇ ਦਿਨ ਚੱਲ ਰਹੇ ਆ, ਇਹਨਾਂ ਦਿਨਾਂ ਵਿੱਚ ਕੋਈ ਸੋਚ ਵੀ ਕਿਵੇਂ ਸਕਦਾ ਕਿ ਗਊ ਧਨ ਦੀ ਹੱਤਿਆ, ਉਹ ਵੀ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ। ਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਇਸ ਏਰੀਏ 'ਚ ਹੋ ਰਿਹਾ, ਪਹਿਲਾਂ ਵੀ ਲਗਾਤਾਰ ਗਊ ਰਕਸ਼ਾ ਦਲ ਦੇ ਬੰਦੇ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਗਊ ਰਕਸ਼ਾ ਦਲ ਦੇ ਬੰਦੇ ਜਿਵੇਂ ਗੁਰਪ੍ਰੀਤ ਭਾਜੀ ਲੁਧਿਆਣੇ ਤੋਂ ਨੇ, ਸਾਡੇ ਨਿਕਸਨ ਜੀ ਰੋਪੜ ਤੋਂ ਨੇ, ਰਾਣਾ ਜੀ ਹਿਮਾਚਲ ਤੋਂ ਨੇ, ਇਹਨਾਂ ਕੋਲ ਇਨਫੋਰਮੇਸ਼ਨ ਪਹੁੰਚ ਜਾਂਦੀ, ਪਰ ਇੰਟੈਲੀਜੈਂਸ ਕੋਲ ਇਨਫੋਰਮੇਸ਼ਨ ਨਹੀਂ ਪਹੁੰਚਦੀ ਕਿ ਇਸ ਏਰੀਏ 'ਚ ਕੰਮ ਹੋ ਰਿਹਾ। ਇਸ ਏਰੀਏ ਦੇ ਪੰਚਾਂ ਸਰਪੰਚਾਂ ਕੋਲ ਇਨਫੋਰਮੇਸ਼ਨ ਨਹੀਂ ਪਹੁੰਚਦੀ ਕਿ ਤੁਹਾਡੇ ਏਰੀਏ 'ਚ ਆਹ ਕੰਮ ਹੋ ਰਿਹਾ। ਬੜੀ ਸ਼ਰਮ ਦੀ ਗੱਲ ਹੈ। ਆਮ ਤੌਰ ਤੇ ਅਸੀਂ ਕੋਈ ਸੰਘਰਸ਼ ਕਰੀਦਾ ਤਾਂ ਪ੍ਰਸ਼ਾਸਨ ਕਹਿ ਦਿੰਦਾ ਜੀ ਬਈ ਇੱਥੇ ਤੱਕ ਐਂ ਕਰ ਲਓ ਜੀ ਤੁਸੀਂ ਸਾਡੀ, ਅਸੀਂ ਹਮੇਸ਼ਾ ਕੋਆਪਰੇਟ ਕਰੀਦਾ, ਪਰ ਇਸ ਮਾਮਲੇ ਦੇ ਵਿੱਚ ਕੋਈ ਮਤਲਬ ਸੋਚ ਹੀ ਨਹੀਂ ਸਕਦਾ, ਕੋਈ ਕੋਆਪਰੇਟ ਨਹੀਂ, ਕੋਈ ਕੁਛ ਨਹੀਂ। Shivsena ਹਿੰਦ, ਗਊ ਰਕਸ਼ਾ ਦਲ, ਸੰਯੁਕਤ ਗਊ ਰਕਸ਼ਾ ਦਲ, ਹੋਰ ਵੀ ਪੰਜਾਬ ਦੀਆਂ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਨੂੰ ਅਸੀਂ ਅੱਜ ਦੇ ਦਿਨ ਦੇ ਵਿੱਚ ਹੀ ਅਸੀਂ ਬੁਲਾਵਾਂਗੇ, ਬੈਠਕ ਕਰਾਂਗੇ। ਔਰ ਇਹਦੇ ਵਿੱਚ ਜਿਹੜੀਆਂ ਵੱਢੀਆਂ ਗਈਆਂ, ਸਾਨੂੰ ਖੁਸ਼ੀ ਇਸ ਗੱਲ ਦੀ ਤਾਂ ਹੈ ਵੀ ਚਲੋ ਜਿਹੜੇ 11 ਗਊ ਧਨ ਸਾਡੇ ਜਾਂਬਾਜ਼ ਗਊ ਰਕਸ਼ਕਾਂ ਨੇ ਬਚਾ ਲਏ, ਪਰ ਜਿਹੜੇ ਵੱਢੇ ਗਏ ਆ, ਇਹਨਾਂ ਦਾ ਮੈਂ ਕਹਿੰਦਾ ਜਦ ਤੱਕ ਅਸੀਂ ਜੀਆਂਗੇ ਸਾਨੂੰ ਅਫਸੋਸ ਰਹੇਗਾ ਕਿ ਸ਼ਾਇਦ ਸਾਡੇ ਭਰਾ ਘੰਟਾ 2 ਘੰਟੇ ਪਹਿਲਾਂ ਪਹੁੰਚ ਜਾਂਦੇ। ਸਾਡੇ ਰਾਹੁਲ ਮਚੰਦਾ ਜੀ, ਜਿੰਨੀਆਂ ਸਾਡੀਆਂ ਟੀਮਾਂ ਨੇ, ਦੇਖੋ ਕਿਸ ਤਰ੍ਹਾਂ ਇਹਨਾਂ ਨੇ ਐਤਕੀ ਨਵੀਂ ਟੈਕਨੋਲੋਜੀ, ਮੈਨੂੰ ਦੱਸਿਆ ਗੁਰਪ੍ਰੀਤ ਜੀ ਨੇ, ਅਪਣਾਈ ਹੋਈ ਸੀ ਕਿ ਪਹਿਲਾਂ ਟੋਇਆ ਕੱਟਿਆ ਹੋਇਆ ਸੀ ਕਿ ਜਿਹੜਾ ਬਚੀਆਂ ਚੀਜ਼ਾਂ ਨੇ, ਹੱਡੀਆਂ ਵਗੈਰਾ, ਉਹ ਚ ਪਾ ਦਾਂਗੇ, ਸਬੂਤ ਹੀ ਖਤਮ ਕਰ ਦੇਣੇ। ਉਹਨੇ ਇਸ ਏਰੀਏ 'ਚ ਕਿੰਨੇ ਟੋਏ ਕੱਟੇ ਹੋਏ ਆ, ਯਾਨੀ ਪਤਾ ਨਹੀਂ ਕਿੰਨੇ ਸੈਂਕੜੇ ਹਜ਼ਾਰਾਂ ਗਊ ਮਾਸ ਇੱਥੇ ਕੱਟੇ ਗਏ ਆ। ਬਹੁਤ ਸ਼ਰਮ ਆ ਰਹੀ ਹੈ ਵੀ ਕੀ ਹਾਲਾਤ ਹੈ ਸਾਡੀ ਗਊ ਮਾਤਾ ਦੀ, ਤੇ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆ ਰਹੀ ਔਰ ਇੰਟੈਲੀਜੈਂਸ ਦੇ ਅਫਸਰਾਂ ਨੂੰ ਸ਼ਰਮ ਨਹੀਂ ਆ ਰਹੀ ਕਿ ਤੁਹਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ ਆ। ਜਿਹੜੇ ਇੰਨੇ ਪੰਜਾਬ ਦੇ ਹਾਲਾਤ ਖਰਾਬ ਨੇ ਨਾ, ਇਹ ਸਰ ਗਊ ਮਾਤਾ ਦੀ ਦੁਰਦਸ਼ਾ ਕਰਕੇ ਹੋ ਰਹੇ ਆ।
ਜੋ ਲਗਾਤਾਰ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ, ਜੋ ਹੋ ਰਿਹਾ, ਸਾਰੀ ਗਊ ਮਾਤਾ ਦਾ ਅਭਿਸ਼ਾਪ ਲੱਗ ਰਿਹਾ। ਜੋ ਗਊਆਂ ਨੂੰ ਅਸੀਂ ਇੱਥੇ, ਇਹ ਸਾਰੇ ਅਸੀਂ ਜ਼ਿੰਮੇਵਾਰ ਆ। ਜੇ ਆਪਾਂ ਗੱਲ ਕਰੀਏ, ਇਕੱਲਾ ਪ੍ਰਸ਼ਾਸਨ ਵੀ ਜ਼ਿੰਮੇਵਾਰ ਨਹੀਂ, ਅਸੀਂ ਸਾਰੇ ਜ਼ਿੰਮੇਵਾਰ ਆ। ਜਿਹਦੇ ਏਰੀਏ ਪੰਚ, ਸਰਪੰਚ, ਕਿਆ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ? ਜੇ ਲੁਧਿਆਣੇ ਬੈਠੇ ਬੰਦੇ ਨੂੰ ਪਤਾ ਚੱਲ ਰਿਹਾ ਕਿ ਇੱਥੇ ਗਊਆਂ ਵੱਢੀਆਂ ਜਾ ਰਹੀਆਂ, ਜੇ ਨਾਲਾਗੜ੍ਹ ਬੈਠੇ ਬੰਦੇ ਨੂੰ ਪਤਾ ਲੱਗ ਰਿਹਾ ਕਿ ਇੱਥੇ ਗਊਆਂ ਵੱਢੀਆਂ ਜਾ ਰਹੀਆਂ, ਕਿਆ ਇੱਥੇ ਦੇ ਪ੍ਰਸ਼ਾਸਨ ਨੂੰ ਪਤਾ ਨਹੀਂ? ਇਹਨਾਂ ਲੋਕਾਂ ਨੂੰ ਡੁੱਬ ਕੇ ਮਰਨਾ ਚਾਹੀਦਾ। ਇਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਨੇ, ਉਹ ਸਾਰੀਆਂ ਡਿਸਟਰੋਏ ਕਰਨੀਆਂ ਚਾਹੀਦੀਆਂ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਢਾਣ, ਪੱਕਾ ਢਾਣ। ਅਸੀਂ ਪੱਕਾ ਇੱਥੇ ਧਰਨਾ ਲਾਵਾਂਗੇ। ਇਹਨਾਂ ਦੇ ਘਰ-ਬਾਰ ਢਾਣ, ਜਿਹੜੀ ਇਹਨਾਂ ਨੇ ਇਹ ਪੈਸਾ ਇਸ ਪੈਸੇ ਤੋਂ ਕਮਾਈ ਕਰਕੇ ਬਣਾਏ ਹੋਏ ਨੇ। 10-10, 12-12 ਮੋਟਰਸਾਈਕਲ ਖੜੇ, ਕਿੱਥੋਂ ਆਏ 12 ਮੋਟਰਸਾਈਕਲ? ਇੱਕ ਪਾਸੇ ਪੰਜਾਬ ਹਾਈ ਅਲਰਟ ਤੇ ਆ, ਡੀਜੀਪੀ ਸਾਹਿਬ ਕਹ ਰਹੇ ਅਲਰਟ ਤੇ ਆ, ਇੰਨੀ ਬੁਰੀ ਹਾਲਾਤ ਨੇ ਜੀ ਪੰਜਾਬ ਦੇ ਵਿੱਚ, ਵਾਰਦਾਤਾਂ ਹੋ ਰਹੀਆਂ ਲਗਾਤਾਰ, ਸਾਡੇ ਸੂਰਬੀਰਾਂ ਨੂੰ ਮਾਰਿਆ ਜਾ ਰਿਹਾ, ਕਬੱਡੀ ਪਲੇਅਰਾਂ ਨੂੰ ਮਾਰਿਆ ਜਾ ਰਿਹਾ, ਅਲਰਟ ਤੇ ਆ, ਤੇ ਆਹ ਹਾਲਾਤ ਨੇ ਅਲਰਟ ਦੇ, ਇੰਨੀ ਬੁਰੀ ਹਾਲਤ ਆ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਜ਼ਮੀਨੀ ਸਤਰ ਤੇ ਕੰਮ ਕਰਨਾ ਪੈਣਾ। ਇਹ ਜਿਹੜੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਆ, ਇਹਨਾਂ ਦੀਆਂ ਪ੍ਰਾਪਰਟੀਆਂ ਡਿਸਟਰੋਏ ਕਰਨੀਆਂ ਚਾਹੀਦੀਆਂ ਨੇ। ਇਹਨਾਂ ਦੀਆਂ ਗੱਡੀਆਂ ਪ੍ਰਸ਼ਾਸਨ, ਜੋ ਵੀ ਟਰੈਕਟਰ ਟਰਾਲੀਆਂ ਹੈਗੀਆਂ ਨੇ, ਉਹ ਪ੍ਰਸ਼ਾਸਨ ਜ਼ਬਤ ਕਰੇ ਤੇ ਇਹਨਾਂ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕਰੇ। ਐਮਐਲਏ, ਐਮਪੀ ਆਪਣੇ ਪੰਜਾਬ ਤੋਂ ਜਾਂਦੇ ਨੇ, ਉਹਨਾਂ ਦੇ ਘਰਾਂ ਦੇ ਬਾਹਰ ਵੀ ਪ੍ਰਦਰਸ਼ਨ ਕਰਾਂਗੇ। ਤੇ ਅੱਜ ਇਹਦੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਦੀ ਜਿਹੜੀ ਹੈਗੀ ਆ, ਜਿਹੜੀ ਪ੍ਰਾਪਰਟੀ ਆ, ਢਾਈ ਜਾਵੇ ਤਾਂ ਕਿ ਦੁਬਾਰਾ ਇਹ ਬੰਦੇ ਕੰਮ ਨਾ ਕਰ ਸਕਣ। ਤੇ ਜਿਹੜਾ ਕੀਤਾ ਹੈ, ਜਿਹੜੀ ਇਹਨਾਂ ਪੈਸਿਆਂ ਤੋਂ, ਸਭ ਤੋਂ ਖਾਸ ਗੱਲ ਇਹ ਜਿਹੜਾ ਸਾਨੂੰ ਜਿਹੜੇ ਆਏ ਦਿਨ ਪਿੱਛੇ ਚੰਡੀਗੜ੍ਹ ਸਾਡੀ ਟੀਮ ਨੇ ਗਊ ਮਾਸ ਫੜਿਆ, ਵੱਡੇ ਵੱਡੇ ਹੋਟਲਾਂ 'ਚ ਸਪਲਾਈ ਹੁੰਦਾ ਹੈ। ਇਹ ਚੈਨ ਪਕੜਨੀ ਚਾਹੀਦੀ ਹੈ ਕਿ ਇਹ ਜਾਣਾ ਕਿੱਥੇ ਸੀ ਮਾਸ, ਜਿਹੜਾ ਗਊ ਮਾਸ ਹੈ ਜਾਣਾ ਕਿੱਥੇ ਸੀ, ਕਿਹੜੇ ਬੰਦੇ ਖਰੀਦੇ, ਕਿਹੜੇ ਹੋਟਲਾਂ 'ਚ ਜਾਂਦਾ, ਹੋਟਲ ਵੀ ਸੀਲ ਹੋਣੇ ਚਾਹੀਦੇ ਆ।
ਜੈ ਸ਼੍ਰੀ ਰਾਮ ਜੀ, ਮੈਂ ਰਮਨ ਵਡੇਰਾ, ਸ਼ਿਵ ਸੈਨਾ ਯੂਥ ਪ੍ਰਧਾਨ।
ਕੀ ਮਾਮਲਾ, ਕੀ ਗੱਲਬਾਤ ਹੋਈ?
ਮਾਮਲਾ ਵੀਰ ਜੀ, ਰਾਤ ਵੀਰ ਜੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਤੁਹਾਡੇ ਏਰੀਏ 'ਚ ਕਿਤੇ ਗਊ ਕਤਲ ਹੋ ਰਿਹਾ ਵਾ, ਤੇ ਵੀਰ ਜੀ ਹੋਣੀ ਆਏ ਪਟਿਆਲੇ ਤੋਂ, ਨਿਕਸਨ ਵੀਰ ਆਇਆ ਰੋਪੜ ਤੋਂ, ਸਾਰੇ ਇਕੱਠੇ ਹੋ ਕੇ ਅਸੀਂ ਇੱਥੇ ਸਰਚ ਕਰ ਰਹੇ ਸੀਗੇ। ਜਦੋਂ ਅਸੀਂ ਇੱਥੇ ਪਹੁੰਚੇ ਆ, ਅਸੀਂ ਇਹਨਾਂ ਰੋਡਾਂ ਦੇ ਭੇਤੀ ਨਹੀਂ ਹੈਗੇ ਕਿ ਅੰਦਰ ਅੰਦਰ ਵੀ ਰੋਡ ਬਣੇ ਹੋਏ ਨੇ। ਜਦੋਂ ਅਸੀਂ ਇੱਥੋਂ ਆਏ ਆ, ਸਾਡੀਆਂ ਟਾਰਚਾਂ ਹੀ ਦੇਖ ਕੇ ਉਹ ਭੱਜ ਗਏ ਤੇ ਇੱਥੇ ਅਸੀਂ ਦੇਖਿਆ ਕਿ ਸਾਡੀ ਗਊਆਂ ਦਾ ਕਤਲ ਹੋਇਆ ਪਿਆ ਜੀ, 11 ਗਊਆਂ ਦਾ। ਤੇ ਭੱਜਦਾ ਭੱਜਦਾ ਇੱਕ ਵੀਰ ਜੀ ਉਹਨਾਂ ਨੇ ਫੜ ਲਿਆ ਸੀਗਾ। ਅਸੀਂ ਉਧਰ 'ਚ ਸੀਗੇ, ਉਹ ਜਿਹੜੇ ਉਧਰੋਂ ਸੀਗੇ ਉਹ ਸਾਨੂੰ ਗੱਡੀਆਂ 'ਚ ਫੇਟ ਫੂਟ ਮਾਰ ਕੇ ਨਿਕਲ ਗਏ। ਤੇ ਬਟ ਮੈਂ ਤਾਂ ਆਪਣੀ ਸਰਕਾਰ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਕਰਦਾ ਕਿ ਇਹ ਹਰ ਸਾਲ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਹੀ, ਪਿਛਲੇ ਸਾਲ ਵੀ ਇਹੀ ਦਿਨਾਂ 'ਚ ਸਾਨੂੰ ਮਿਲਿਆ ਸੀ ਇੱਥੋਂ। ਇਹ ਮੁਸ਼ਕਾਬਾਦ ਦੀ ਹੈ ਜੀ, ਪਿਛਲੀ ਵਾਰ ਪੌਦ ਦੀ ਸੀਗੀ, ਉਸ ਤੋਂ ਪਿਛਲੇ ਸਾਲ ਨਹਿਰ ਦੇ ਵਿੱਚ ਸ਼ਵ ਮਿਲੇ ਸੀਗੇ ਜੀ। ਯਾਨੀ ਕਿ ਲਗਾਤਾਰ ਜਦ ਦੀ ਇਹ ਮਾਨ ਸਰਕਾਰ ਆਈ ਹੈ ਜੀ, ਹਰ ਸਾਲ ਕੁਛ ਨਾ ਕੁਛ ਇੱਥੇ ਜਿਹੜੇ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਕੁਛ ਨਾ ਕੁਛ ਜਿਹੜੇ ਪਵਿੱਤਰ ਸਾਡੇ ਦਿਨ ਨੇ, ਇਹਨਾਂ 'ਚ ਆ ਕੇ ਸਾਨੂੰ ਹਿੰਦੂਆਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਮੈਂ ਮਾਨ ਸਰਕਾਰ ਤੋਂ ਇੱਕੋ ਹੀ ਬੇਨਤੀ ਕਰਦਾ ਕਿ ਕੁਛ ਨਾ ਕੁਛ ਗਊ ਮਾਤਾ ਦਾ ਸੋਚਿਆ ਜਾਵੇ। ਜਿਹੜੇ ਇਹ ਬੁੱਚੜਖਾਨੇ ਚਲਾਉਂਦੇ ਨੇ ਜਾਂ ਬਣਾਉਂਦੇ ਨੇ ਥਾਵਾਂ ਤੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ ਜੀ?
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਅੱਜ ਆਪਾਂ ਜਿੱਥੇ ਖੜੇ ਆ, ਰਾਤੀ ਮੈਂ ਤੇ ਮੇਰੇ ਸਾਥੀ, ਮੇਰਾ ਮਿੱਤਰ ਡੀਡੀ ਰਾਣਾ ਜੀ, ਅਸੀਂ ਦੋਨੋਂ ਜਾਣੇ ਰੋਪੜ ਤੋਂ ਲੁਧਿਆਣਾ ਸਾਈਡ ਜਾ ਰਹੇ ਸੀ ਤਾਂ ਸਾਡੇ ਕੋਲ ਰਸਤੇ 'ਚ ਖਬਰ ਆਈ ਕਿ ਇਸ ਏਰੀਏ 'ਚ ਗਊਕਸ਼ੀ ਹੋ ਰਹੀ ਹੈ। ਅਸੀਂ ਦੋਨਾਂ ਨੇ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕੀਤਾ। ਲੱਕਲੀ ਤੁਰੰਤ ਹੀ ਪੁਲਿਸ ਸਾਡੇ ਕੋਲ ਪਹੁੰਚ ਗਈ ਵਿਦਇਨ ਮਿੰਟ। ਉਹਨਾਂ ਨੂੰ ਲੈ ਕੇ ਜਦੋਂ ਇੱਥੇ ਆਏ ਆ ਤਾਂ ਆਹ ਮੰਜ਼ਰ ਸਾਨੂੰ ਦੇਖਣ ਨੂੰ ਮਿਲਿਆ, ਜਿਹਦੇ 'ਚ 10 ਤੋਂ 11 ਗਊਆਂ ਜਿਹੜੀਆਂ ਉਹ ਮਾਰੀਆਂ ਜਾ ਚੁੱਕੀਆਂ ਸੀਗੀਆਂ ਤੇ 9-10 ਗਊਆਂ ਜਿਹੜੀਆਂ ਜਿਉਂਦੀਆਂ ਬਚਾ ਲਈਆਂ ਗਈਆਂ।
ਇਹ ਬੰਦੇ ਫੜੇ ਗਏ ਜੀ ਕਿ ਨਹੀਂ ਜੀ?
ਇਹਨਾਂ 'ਚੋਂ ਇੱਕ ਬੰਦਾ ਫੜਿਆ ਗਿਆ, ਬਾਕੀ ਭੱਜ ਗਏ ਹਨੇਰੇ ਦਾ ਫਾਇਦਾ ਚੱਕ ਕੇ, ਕਿਉਂਕਿ ਜਦੋਂ ਟਾਰਚਾਂ ਟੂਰਚਾਂ ਮਾਰੀਆਂ ਤਾਂ ਉਹ ਜੰਗਲ ਦੇ ਵਿੱਚ ਨੂੰ ਨਿਕਲ ਗਏ।
ਇੱਥੇ ਪਹਿਲਾਂ ਵੀ ਇਹੀ ਕੰਮ ਹੁੰਦਾ ਸੀ ਜੀ?
ਲਗਾਤਾਰ ਹੋ ਰਿਹਾ ਸਰ, ਲਗਾਤਾਰ ਇਸ ਜੰਗਲ ਦੇ ਵਿੱਚ ਇਹ ਕੰਮ ਹੋ ਰਿਹਾ। ਔਰ ਦੁੱਖ ਦੀ ਗੱਲ ਇਹ ਹੈ, ਇਹ ਮਾਛੀਵਾੜੇ ਦੀ ਧਰਤੀ ਹੈ ਜਿੱਥੇ ਸਾਡੇ ਸਾਹਿਬਜ਼ਾਦਿਆਂ ਦੇ ਖੂਨ ਡੁੱਲਿਆ ਹੋਇਆ ਤੇ ਇਹ ਕਸਾਈ ਇਸ ਧਰਤੀ ਦੇ ਉੱਤੇ ਤੇ ਇਹ ਸੋਗ ਦੇ ਦਿਨਾਂ ਦੇ ਅੰਦਰ, ਜੋ ਸਭਾ ਦੇ ਦਿਨ ਚੱਲ ਰਹੇ ਨੇ, ਜੋ ਸਾਡੇ ਲਈ ਬਹੁਤ ਹੀ ਪਵਿੱਤਰ ਇਹ ਇੱਕ ਸਮਾਂ ਹੈ ਕਿ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਧਰਮ ਕੌਮ ਦੀ ਖਾਤਰ ਸ਼ਹੀਦੀ ਦਿੱਤੀ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਇਹ ਜੋ ਮੁਸਲਮਾਨ ਕਸਾਈ ਇੱਥੇ ਗਊ ਹੱਤਿਆ ਕਰ ਰਹੇ ਨੇ, ਇਸ ਧਰਤੀ ਨੂੰ ਗਊ ਦੇ ਖੂਨ ਨਾਲ ਰੰਗ ਰਹੇ ਨੇ।
ਹਾਂਜੀ, ਨਾਮ ਹੈ?
ਜੈ ਗੋ ਮਾਤਾ, ਜੈ ਗੋਪਾਲ। ਮੈਂ ਨਿਕਸਨ ਕੁਮਾਰ, ਚੇਅਰਮੈਨ, ਸੰਯੁਕਤ ਗਊ ਰਕਸ਼ਾ ਦਲ ਪੰਜਾਬ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਜਿਸ ਤਰ੍ਹਾਂ ਬੜੇ ਭਾਈ ਸਾਹਿਬ ਗੁਰਪ੍ਰੀਤ ਜੀ ਨੇ ਕਿਹਾ ਕਿ ਸਭਾ ਦੇ ਦਿਨ ਚੱਲੇ ਹੋਏ ਆ, ਸੋਗ ਦੇ ਦਿਨ ਹੈ, ਔਰ ਜਿਸ ਜਗ੍ਹਾ ਤੇ ਸਾਡੇ ਸ਼ਹੀਦਾਂ ਦਾ ਖੂਨ ਵਹਿਆ ਵਾ, ਅੱਜ ਇਹਨਾਂ ਬੁੱਚੜਾਂ ਨੇ ਉਸ ਜਗ੍ਹਾ ਨੂੰ ਲਹੂ ਲੁਹਾਨ ਕਰਤਾ, ਕਿਉਂਕਿ ਗੁਰੂ ਮਹਾਰਾਜ ਜੀ ਨੇ ਇੱਕੋ ਦੇਣ ਦਿੱਤੀ ਸੀ ਵੀ ਗਊ ਔਰ ਗਰੀਬ ਦੀ ਰੱਖਿਆ ਕਰਨਾ। ਇਹਨਾਂ ਨੇ ਉਸ ਧਰਤੀ ਤੇ ਗਊ ਦੀ ਹੱਤਿਆ ਕੀਤੀ ਹੈ।
ਕਿਹੜਾ ਪਿੰਡ ਪੈਂਦਾ ਜੀ?
ਇਹ ਆਪਣੇ ਮੁਸ਼ਕਾਬਾਦ ਪੈਂਦਾ ਜੀ, ਪੌਤ ਤੇ ਮਾਛੀਵਾੜੇ ਦੇ ਜੰਗਲ ਹੈ, ਔਰ ਮਾਛੀਵਾੜੇ ਦੇ ਜੰਗਲਾਂ ਦਾ ਇਤਿਹਾਸ ਤੁਸੀਂ ਸਾਰੇ ਲੋਕ ਜਾਣਦੇ ਹੋ। ਸਾਨੂੰ ਅੱਜ ਬੜਾ ਦੁੱਖ ਹੋਇਆ।
ਇਹ ਕਦੋਂ ਵਾਪਰੀ ਜੀ ਘਟਨਾ?
ਇਹ ਰਾਤੀ 9, 9:30 ਵਜੇ ਇਹਨਾਂ ਨੇ ਇਹ ਕਾਰਵਾਈ ਪਾਈ ਹੈ ਜੀ, ਔਰ 11 ਗਊਆਂ ਵੱਢ ਚੁੱਕੀਆਂ ਤੇ 11 ਜਿੰਦੀਆਂ ਅਸੀਂ ਗਊਸ਼ਾਲਾ ਪਹੁੰਚਾ ਚੁੱਕੇ ਆ ਜੀ।
ਗਾਵਾਂ ਸੀ?
ਪੁਲਿਸ ਵੱਲੋਂ ਕੋਈ ਬੰਦਾ ਪਕੜਿਆ ਗਿਆ ਜੀ ਕੋਈ?
ਇੱਕ ਬੰਦਾ।
ਕਿੰਨੇ ਕੁ ਬੰਦੇ ਸੀ, ਪਤਾ ਲੱਗਿਆ?
ਬੰਦੇ ਜਿਸ ਤਰ੍ਹਾਂ ਜੀ ਮੋਟਰਸਾਈਕਲ ਤੇ ਇਹਨਾਂ ਦੇ 10-12 ਖੜੇ ਆ ਤੇ ਘੱਟੋ ਘੱਟ ਇਹ 10 ਬੰਦਿਆਂ ਦਾ ਕੰਮ ਹੈ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਖੱਡੇ ਵੀ ਪੱਟੇ ਹੋਏ ਆ, ਇਹਦੇ ਵਿੱਚ ਡਿਸਟਰੋਏ ਕਰਨਾ ਇਹਨਾਂ ਨੇ, ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਸਰਕਾਰ ਨੂੰ ਅਪੀਲਾਂ ਕਰਕੇ ਥੱਕ ਗਏ ਤੇ ਹੁਣ ਤਾਂ ਸਾਡੀ ਚੇਤਾਵਨੀ ਹੈ ਵੀ ਅਗਰ ਛੇਤੀ ਕਾਰਵਾਈਆਂ ਨਾ ਹੋਈਆਂ ਔਰ ਇਹਨਾਂ ਨੂੰ ਬੁੱਚੜਾਂ ਨੂੰ ਸਜ਼ਾ ਨਾ ਮਿਲੀ, ਫਾਂਸੀ ਦੀ ਸਜ਼ਾ, ਤੇ ਅਸੀਂ ਵਿਧਾਨ ਸਭਾ ਦਾ ਘਿਰਾਵ ਵੀ ਕਰਾਂਗੇ ਤੇ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਹਾਡੀ ਕੋਠੀ ਦਾ ਘਿਰਾਵ ਵੀ ਕਰਾਂਗੇ।
ਹਾਂਜੀ ਸਰ।
ਸਰ, ਕੀ ਮਾਮਲਾ ਰਾਤ ਜਿਹੜਾ ਹੋਇਆ ਇੱਥੇ ਗਊ ਹੱਤਿਆ ਦਾ?
ਇਹ ਨਾ ਜੀ ਰਾਤ ਨਿਕਸਨ ਜੀ ਨੇ ਸਾਡੇ ਰੋਪੜ ਤੋਂ, ਰਮਨ ਬਰੇਲਾ ਜੀ ਸਮਰਾਲੇ ਤੋਂ ਤੇ ਗੁਰਪ੍ਰੀਤ ਜੀ ਨਾਲ ਲੁਧਿਆਣੇ ਤੋਂ, ਇਹਨਾਂ ਨੇ ਫੋਨ ਤੇ ਜਿਹੜਾ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਵੀ ਇੱਥੇ ਜਿਹੜੀ ਗਊ ਹੱਤਿਆ ਹੋਈ ਆ, ਜਿਹਦੇ ਸੰਬੰਧੀ ਇਮੀਡੀਏਟਲੀ ਮੈਂ ਤੇ ਮੇਰੇ ਦੋਨੇ ਐਸਐਚਓ ਸਮਰਾਲਾ ਤੇ ਮਾਛੀਵਾੜਾ ਪਵਿੱਤਰ ਸਿੰਘ ਤੇ ਰਵਿੰਦਰ ਸਿੰਘ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਜਿਹੜਾ ਨੌ ਕੁ ਗਊਆਂ ਜਿਹੜੀਆਂ ਇਹਨਾਂ ਦੀਆਂ ਅਸੀਂ ਜਿਹੜੀਆਂ ਇਹਨਾਂ ਦੇ ਉਹਦੇ ਨਾਲ ਸਹਿਯੋਗ ਦੇ ਨਾਲ ਬਚਾ ਲਈਆਂ ਗਈਆਂ, ਜਿਨ੍ਹਾਂ ਨੂੰ ਗਊਸ਼ਾਲਾ ਛੱਡਿਆ ਗਿਆ। ਇਸ ਤੋਂ ਬਿਨਾਂ 7-8 ਗਊਆਂ ਜਿਹੜੀਆਂ ਨੇ ਕੱਟੀਆਂ, ਜਿਹਦੇ ਸੰਬੰਧੀ ਅਸੀਂ ਸੈਕਸ਼ਨ 298, 111 ਤੇ ਸੈਕਸ਼ਨ 5 ਤੇ 8 ਦਾ Prevention of Cow Slaughter Act ਜਿਹੜਾ ਪਰਚਾ ਦਰਜ ਕੀਤਾ ਹੈ। ਇੱਕ ਬੰਦਾ ਜਿਹੜਾ ਅਸੀਂ ਇਹਦੇ ਵਿੱਚ ਗ੍ਰਿਫਤਾਰ ਵੀ ਕੀਤਾ ਹੈ। ਇਸ ਤੋਂ ਬਿਨਾਂ ਬਾਕੀ ਵੀ ਅਸੀਂ ਪੰਜ ਛੇ ਪਾਰਟੀਆਂ ਜਿਹੜੀਆਂ ਦੂਜੇ ਮੁਲਜ਼ਮਾਂ ਨੂੰ ਅਰੈਸਟ ਕਰਨ ਲਈ ਅੱਡ ਅੱਡ ਡਿਸਪੈਚ ਕੀਤੀਆਂ ਹੈ, ਜਿਨ੍ਹਾਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਏਗਾ ਤੇ ਸਲਾਖਾਂ ਪਿੱਛੇ ਸਿੱਟਾਂਗੇ ਇਹਨਾਂ ਨੂੰ, ਜਿਹੜੀ ਸਖਤ ਸਜ਼ਾ ਦਿਲਾਈ ਜਾਏਗੀ।
ਇਹ ਕਿੰਨੇ ਗਊਆਂ ਦੀ ਹੱਤਿਆ ਹੋਈ ਹੈ ਇੱਥੇ ਤੁਹਾਡੇ ਸਾਹਮਣੇ?
ਇੱਥੇ 8-9 ਗਊਆਂ ਦੀ ਹਜੇ ਕਿਤੇ ਵੀ।
ਤੇ ਇਹ ਹੁਣ ਸੰਸਕਾਰ ਕਰਾਇਆ ਜਾ ਰਿਹਾ ਇੱਥੇ?
ਹਾਂ, ਇਹਦਾ ਪ੍ਰੋਪਰ ਮਰਿਆਦਾ ਦੇ ਅਨੁਸਾਰ ਜਿਹੜਾ ਸੰਸਕਾਰ ਕਰਾਇਆ ਜਾ ਰਿਹਾ। ਜਿਹੜੇ ਸ਼ਿਵ ਸੈਨਾ ਦੇ ਸਾਡੇ ਨਾਲ ਵਰਕਰ ਨੇ ਆਪਣੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਜਿਹੜਾ ਪ੍ਰੋਪਰ ਸੰਸਕਾਰ ਕਰਾਇਆ ਜਾ।